ਸਤਿ ਸ਼੍ਰੀ ਅਕਾਲ ਜੀ, I hope ਤੁਸੀਂ ਸਭ ਠੀਕ ਠਾਕ ਵਧੀਆ ਹੋਵੋਗੇ। ਹੋਰ ਕਿੱਦਾਂ? ਅੱਜ ਰੋਜ਼ਮਰਾ ਜ਼ਿੰਦਗੀ ਦਾ ਇੱਕ ਹੋਰ ਦਿਨ। ਕੰਮ ਘੱਟ ਹੋਣ ਕਰਕੇ ਦੋ ਦਿਨ ਤੋਂ ਸਾਡਾ ਕੰਮ ਨਹੀਂ ਹੈਗਾ। ਅੱਜ ਸਾਡੀ ਡਿਊਟੀ ਲੱਗੀ ਹੋਈ ਹੈ, ਬਾਹਰ ਦੀ ਸਾਰੀ ਸਫਾਈ ਕਰਨੀ, ਬੋਤਲਾਂ ਉਤਾਰ ਕੇ ਕਲੀਨ ਕਰਕੇ ਦੁਬਾਰਾ ਧਰਨੀਆਂ, ਸੈਟਿੰਗ ਕਰਕੇ ਲਾਉਣੀਆਂ। ਅਤੇ ਸਾਡੀ ਕੁਛ ਸਮਾਨ ਸਾਡੇ ਇੱਧਰ ਹੁੰਦਾ ਅਲਮਾਰੀ 'ਚ। ਮੇਰੇ ਨਾਲ ਲੱਗੇਗਾ ਰਾਜਨ, ਦੋਵੇਂ ਜਣੇ, ਦੋਵੇਂ ਵੀਰ ਲਾ ਕੇ ਸਫਾਈ ਕਰਨੀ ਹੈ ਰੱਜ ਕੇ। ਅੱਜ ਸਾਰੀ ਦਿਹਾੜੀ ਇੱਥੇ ਹੀ ਸਾਡੇ ਦੋਵਾਂ ਦੀ। ਕਿੱਦਾਂ ਰਾਜਨ, ਕਰਨੀ ਸਫਾਈ?
ਮੈਂ ਥੋੜ੍ਹੀ ਕਰਨੀ ਹੈ।
ਕਰਨੀ ਨਹੀਂ? ਕਿੰਨੇ? ਇਹ ਮੇਰੇ ਨਾਲ ਲੱਗਣਾ ਮੇਰਾ ਵੀਰ ਹੈ ਛੋਟਾ। ਸਾਰੇ ਯਾਰ ਮੈਂ ਸਾਰਾ ਕੁਛ ਕਲੀਨ ਕਰਨਾ, ਥੱਲੇ ਬੜਾ ਗੰਦ, ਸਾਰਾ ਕਲੀਨ ਕਰਕੇ ਉਸ ਤੋਂ ਬਾਅਦ ਬਾਹਰ ਦੀ ਸਫਾਈ, ਬਾਹਰ ਦੀ ਕਲੀਨਿੰਗ ਵਲੀਨਿੰਗ ਕਰਕੇ ਫਿਰ ਉਸ ਤੋਂ ਬਾਅਦ ਦੇਖਦੇ ਹਾਂ। ਬ੍ਰੇਕ ਦੀ ਕੋਸ਼ਿਸ਼ ਹੈ ਕਿ ਸਾਡੇ ਤਿੰਨ ਵਜੇ ਤੱਕ ਸਫਾਈ ਕਰ ਦਾਂਗੇ ਸਾਰੀ, ਅਤੇ ਬਾਕੀ ਦੇਖਦੇ ਹਾਂ ਕਿੱਦਾਂ ਕੀ ਰਹਿੰਦਾ। ਓਕੇ ਜੀ, ਵੀਡੀਓ 'ਚ ਦਿਖਾਉਂਦੇ ਤੁਹਾਨੂੰ, ਜੇ ਹੋ ਸਕਿਆ ਵਿੱਚ ਵੀ ਛੋਟੇ ਛੋਟੇ ਸ਼ੋਰਟ ਐਡ ਕਰਾਂਗੇ। ਇਹ ਤੁਹਾਨੂੰ ਮਤਲਬ ਮੇਰਾ ਮਕਸਦ ਕਹਿਣ ਦਾ ਹੈ ਕਿ ਪਤਾ ਲੱਗ ਕਿ ਵੇਟਰ ਦੀ ਲਾਈਫ ਕਿੱਦਾਂ ਦੀ ਹੁੰਦੀ ਹੈ, ਵੇਟਰ ਨੂੰ ਕੰਮ ਕਿੱਦਾਂ ਕਰਨੇ ਪੈਂਦੇ ਆ, ਕੀ ਕੀ ਕੰਮ ਹੁੰਦੇ ਆ, ਨਾ ਕੰਮ ਹੋਣ 'ਤੇ ਕੀ ਕੁਛ ਕਰਨਾ ਪੈਂਦਾ। ਅਤੇ ਇੱਕ ਵੀਡੀਓ ਅਸੀਂ ਬਣਾਵਾਂਗੇ ਵੇਟਰ 'ਤੇ ਕਿ ਵੇਟਰ ਦਾ ਕੰਮ ਕਿੱਦਾਂ ਹੁੰਦਾ ਜਾਂ ਵੇਟਰ ਨੂੰ ਕੀ ਕੁਛ ਚਾਹੀਦਾ Portugal Portugal ਦੇ ਵਿੱਚ ਕੰਮ ਕਰਨ ਵਾਸਤੇ ਰੈਸਟੋਰੈਂਟਾਂ ਦੇ। ਅਤੇ ਕਿਉਂਕਿ ਆਪਾਂ ਵੇਟਰ ਦਾ ਵੀ ਕੰਮ ਕਰਦੇ ਹਾਂ, ਬਾਰਟੈਂਡਰ ਵੀ ਹਾਂ ਅਤੇ ਕੈਸ਼ ਕਾਊਂਟਰ ਵੀ ਹਾਂ। ਆਪਾਂ ਤਿੰਨੇ ਕੰਮ ਇਕੱਠੇ ਕਰਦੇ ਹਾਂ, ਤਾਂ ਆਪਾਂ ਤਿੰਨਾਂ ਦੀ ਥੋੜ੍ਹੀ ਥੋੜ੍ਹੀ ਨੌਲੇਜ ਜਿੰਨੀ ਵੀ ਆਪਾਂ ਨੂੰ ਹੈਗੀ ਸਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਤੇ ਜੁੜੇ ਰਹੋ ਇਸ ਵੀਡੀਓ ਦੇ ਐਂਡ ਤੱਕ। ਕੁਛ ਸਫਾਈ ਕਰਦੇ ਅਤੇ ਕੁਛ ਵੀਡੀਓ ਹੋ ਸਕੇ ਤਾਂ ਐਡ ਕਰਾਂਗੇ, ਠੀਕ ਹੈ। ਅੱਜ ਅਸੀਂ ਕਰ ਲਈ ਸਫਾਈ ਸਾਰੇ। ਓਕੇ ਜੀ, ਮਿਲਦੇ ਹਾਂ ਵੀਡੀਓ ਦੇ ਵਿੱਚ, ਸ਼ੁਰੂ ਤੋਂ ਲਾਸਟ ਤੱਕ ਤੁਹਾਡੇ ਨਾਲ ਹੀ ਹਾਂ। ਓਕੇ ਜੀ, ਦੇਖਦੇ ਹਾਂ ਬ੍ਰੇਕ ਦੀ ਸਫਾਈ ਹੁੰਦੀ ਹੈ ਕਿ ਨਹੀਂ।
ਗਲਾਸ ਚੇਂਜ ਨਹੀਂ ਕਰਨਾ।
ਇੱਕ ਲਾਲ ਹੱਥ ਦੇ ਰੱਖ ਦੇ, ਇੱਕ ਗੁਲਾਬੀ ਦੇ ਰੱਖ ਦੇ, ਇੱਕ ਸੰਤਰੀ ਰੱਖ ਦੇ, ਇੱਕ ਪੀਲੇ ਰੱਖ ਦੇ, ਇੱਕ ਕਾਲੇ।
ਚੇਂਜ ਕਰੀ ਤਾਂ ਦਰਜਾ ਚੇਂਜ ਕਰੀ।
ਸਾਰੇ ਨੂੰ ਦਿਖਾ ਦੇ ਭਾਵਾਂ ਤੋਂ।
ਉਹ ਉਧਰ ਵੀ ਚੇਂਜ ਕਰੀ, ਉਹ ਵੀ ਸਾਰੇ ਥੱਲੇ ਵਾਲੇ। ਤੇ ਆ ਜਿਹੜੇ ਨਾ ਤਿੰਨ ਵੱਡੇ, ਤਿੰਨ ਤਿੰਨ ਅਹ, ਦੋ ਤੇ ਪੰਜ ਨੇ, ਤਿੰਨ ਅਹ, ਦੋ ਇੱਧਰ ਤੇ ਦੋ ਇੱਧਰ, ਫਿਰ ਫਿਰ ਛੋਟੇ ਹੋ ਜਾਂਦੇ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਇੱਕ ਵੱਡਾ, ਇੱਕ ਛੋਟਾ, ਫਿਰ ਇੱਕ ਵੱਡਾ ਇੱਧਰ, ਇੱਕ ਛੋਟਾ ਇੱਧਰ ਲਾ।
ਨਹੀਂ ਨਹੀਂ, ਜਿਹੜੇ ਆ ਨਹੀਂ ਹੈਗੇ ਗਲਾਸ, ਆਹ ਆਪਣੇ ਗਲਾਸ ਥੋੜੇ ਦੋ ਹੀ ਨੇ, ਹੋਰ ਨਹੀਂ ਹੈਗੇ। ਤੇ ਇਹ ਆਈ ਦਾ ਇਹਨਾਂ ਆਹ ਜਿਹੜੇ ਗਲਾਸ ਨੇ ਤੂੰ ਲੈ ਕੇ ਆਇਆ ਕਿੱਧਰ ਗਈ ਉਹ? ਉਹ ਲਿਆ ਕੇ ਚੱਲੀਏ ਇੱਥੇ।
A few moments later.
ਉਹ ਨਹੀਂ ਯਾਰ।
ਲੈ ਇੱਕ ਮਿੰਟ, ਨਹੀਂ ਕਿੰਨਾ ਸਾਈਜ਼ ਹੈ? ਲੈ ਇੱਕ ਇੱਥੇ ਲਿਆ। ਲੈ ਇੱਕ ਮਿੰਟ ਦੇਖਣਾ, ਨਹੀਂ ਸਾਰੀਆਂ ਵੇਖ ਜਾਣੀਆਂ।
ਕੋਈ ਗੱਲ ਨਹੀਂ, ਵਾਧੂ।
ਵਾਧੂ ਨਹੀਂ ਹੈਗਾ, ਪੂਰੀਆਂ ਪੂਰੀਆਂ। ਹੁਣ ਕੀ ਰਹਿ ਗਿਆ? ਮਸ਼ੀਨ।
ਲਓ ਜੀ, ਬਾਹਰ ਦੀ ਹੋ ਗਈ ਸਫਾਈ। ਉੱਧਰ ਜਿਹੜੀ ਅਲਮਾਰੀ ਸੀ ਅਸੀਂ ਚੱਕ ਕੇ ਬਾਹਰ ਕੱਢੀ, ਨਾਲ ਮੇਰੇ ਕੁੱਕ ਲੱਗਾ, ਪੀਜ਼ਾ ਮੇਕਰ ਲੱਗਾ, ਰਾਜਨ ਲੱਗਾ, ਮੈਂ ਲੱਗਾ। ਤਿੰਨੇ ਚਾਰਾਂ ਨੇ ਚੁੱਕ ਕੇ ਪਹਿਲਾਂ ਬਾਹਰ ਕੱਢੀ, ਸਾਰੀ ਸਫਾਈ ਸਫੂਈ ਕਰਕੇ। ਗੰਦ ਦੇਖੋ ਕਿੰਨਾ ਨਿਕਲਿਆ ਇਹਦੇ ਪਿੱਛੋਂ ਫੋਟੋਆਂ ਅਤੇ ਸਾਰੀ ਸਾਈਡ 'ਤੇ ਕਰਕੇ ਸਫਾਈ ਸਫੂਈ ਕਰਕੇ ਫਿਰ ਉੱਥੇ ਦੁਬਾਰਾ ਚੁੱਕ ਕੇ ਲਾਈ। ਉਹ 'ਚ ਸਾਡੀ ਥੋੜ੍ਹੀ ਮਿਹਨਤ ਜ਼ਿਆਦਾ ਹੋ ਗਈ ਕਿਉਂਕਿ ਬਾਰੀ ਦੇ ਵਿੱਚ ਕੁਛ ਕੱਚ ਦਾ ਸਮਾਨ ਸੀ, ਬਹੁਤ ਔਖਾ ਚੁੱਕ ਕੇ ਧਰਨਾ ਪਿਆ। ਇਹ ਵੀ ਡਰ ਸੀ ਕਿਤੇ ਟੁੱਟ ਨਾ ਜਾਏ। ਉਹ ਕਰਨ ਤੋਂ ਬਾਅਦ ਫਿਰ ਅਸੀਂ ਕੀਤੀ ਬਾਹਰ ਦੀ ਸਫਾਈ। ਕੁਛ ਇੱਦਾਂ ਦਾ ਡਿਜ਼ਾਇਨ ਜਿਹੇ ਕੱਢੇ ਆ, ਗਲਾਸੀ ਇੱਧਰ ਦੀ ਇੱਧਰ, ਕੋਈ ਬੋਤਲ ਨਾਲ ਗਲਾਸ ਕੱਪ। ਇਹ ਬਾਰਟੈਂਡਰ ਦਾ ਖਾਸ ਤੌਰ 'ਤੇ ਕੰਮ ਹੁੰਦਾ ਹੈ ਕਿ ਡਿਜ਼ਾਇਨ ਥੋੜ੍ਹੇ ਦਿਨਾਂ ਬਾਅਦ ਚੇਂਜ ਕਰਦੇ ਰਹਿਣਾ, ਇਹ ਨਹੀਂ ਬੋਤਲ ਦੀ ਜਗ੍ਹਾ ਚੇਂਜ ਕਰਨੀ, ਡਿਜ਼ਾਇਨ ਚੇਂਜ ਕਰਨਾ, ਇਹ ਖਾਸ ਤੌਰ 'ਤੇ ਰਹਿੰਦਾ ਹੈ ਕਿਉਂਕਿ ਬੋਰਿੰਗ ਹੋਣ ਲੱਗ ਜਾਂਦਾ। ਕੋਈ ਚੀਜ਼ ਪੁਰਾਣੀ ਰਹੇ ਤਾਂ ਬੋਰਿੰਗ ਹੋ ਜਾਂਦੀ ਹੈ। ਅਤੇ ਇਹ ਨਿਬੇੜਨ ਤੋਂ ਬਾਅਦ ਹੁਣ ਟਾਈਮ ਹੋ ਗਿਆ ਸਾਡੀ ਰੋਟੀ ਦਾ। ਸ਼ਾਮ ਦਾ ਟਾਈਮ ਹੋ ਗਿਆ ਪੌਣੇ ਦੋ। ਲੱਗ ਰਹੀ ਹੈ ਬਹੁਤ ਜ਼ਿਆਦਾ ਗਰਮੀ ਅਤੇ ਮੈਂ ਸੋਚਿਆ ਮੈਂ ਜੈਕਟ ਉਤਾਰ ਲਾਂ ਕਿਉਂਕਿ ਹੁਣ ਰੋਟੀ ਖਾਣੀ ਹੈ। ਵੈਸੇ ਗਰਮੀ ਲੱਗ ਰਹੀ, ਜੈਕਟ ਤਾਂ ਉਤਾਰੀ ਹੈ, ਰੋਟੀ ਵਾਸਤੇ ਨਹੀਂ ਉਤਾਰੀ। ਅਤੇ ਦਿਖਾਉਂਦੇ ਹਾਂ ਤੁਹਾਨੂੰ ਟਾਈਮ, ਪਹਿਲਾਂ ਦਿਖਾਉਂਦੇ ਹਾਂ ਤੁਹਾਨੂੰ ਬਾਹਰ ਦੀਆਂ ਫੋਟੋਆਂ। ਆਹ ਬਾਹਰ ਦੀ ਸਾਰੀ ਅਸੀਂ ਜਿੱਦਾਂ ਸੈਟਿੰਗ ਕੀਤੀ ਉਹ ਬਾਹਰ ਦੀਆਂ ਫੋਟੋਆਂ, ਕੋਈ ਸਾਡੀਆਂ ਵਿੱਚ ਵਿੱਚ ਕੰਮ ਕਰਦੇ ਨੇ ਫੋਟੋਆਂ। ਅਤੇ ਟਾਈਮ ਦੇਖ ਲਓ ਪੌਣੇ ਤਿੰਨ ਦਾ, ਸਾਢੇ ਗਿਆਰਾਂ ਪੌਣੇ ਬਾਰਾਂ ਦੇ ਨੀਅਰ ਬਾਏ ਲੱਗੇ ਸੀ ਅਸੀਂ ਜਦੋਂ ਕੰਮ ਸ਼ੁਰੂ ਹੋਇਆ ਸੀ ਸ਼ੁਰੂਆਤੀ ਦੌਰ, ਕਿਉਂਕਿ ਅੱਜ ਸਵੇਰ ਤੋਂ ਕੰਮ ਹੀ ਨਹੀਂ ਸੀ, ਕਿਉਂਕਿ ਕੱਲ੍ਹ ਵੀ ਨਹੀਂ ਸੀ ਕੰਮ, ਕੁਛ ਬਾਰਿਸ਼ ਸੀ ਬਾਹਰ। ਅਤੇ ਇਸ ਕਰਕੇ ਅਸੀਂ ਇਹਨਾਂ ਕੰਮਾਂ ਦੀ ਸਫਾਈ ਕਰਨ ਲੱਗ ਗਏ ਅਤੇ ਕੁਛ ਵਾਈਨਾਂ ਦਾ ਸੈਟਅਪ ਚੇਂਜ ਕੀਤਾ, ਕੁਛ ਝੋਲਾ ਪਿਆ ਸੀ, ਅਸੀਂ ਫਿਰ ਇਹ ਕੱਪੜਿਆਂ ਦਾ ਭਰਤਾ। ਜਿਹੜੇ ਟੇਬਲਾਂ 'ਤੇ ਕੱਪੜੇ ਲੱਗਦੇ ਆ ਵਾਈਟ ਕੱਪੜੇ, ਇਹ ਧੋਣ ਵਾਲੇ ਸੀ ਅਤੇ ਹੁਣ ਆਪਾਂ ਘਰ ਭੇਜ ਦੇਣੇ ਆ ਸਾਰੇ। ਜਿੰਨਾ ਜਿੰਨਾ ਵੀ ਸਾਰੀਆਂ ਬਾਰੀਆਂ ਖਾਲੀ ਕਰਤੀਆਂ ਜਿੰਨੀਆਂ ਸੀ। ਆਹ ਬਾਰੀ ਥੋੜ੍ਹੀ ਔਖੀ ਤੰਗ ਕੀਤਾ ਕਿਉਂਕਿ ਇਹ 'ਚ ਕੱਚ ਦਾ ਸਮਾਨ, ਜਿਵੇਂ ਕੱਚ ਦੇ ਜੱਗ ਵਗੈਰਾ, ਕੱਚ ਦੇ ਸਮਾਨ ਜ਼ਿਆਦਾ ਇਹਦੇ 'ਚ ਆ। ਪਲੇਟਾਂ ਜਿੱਦਾਂ ਕਿ ਪਲੇਟਾਂ ਪਈਆਂ ਅਤੇ ਇਹ ਥੋੜ੍ਹੀ ਕਿਉਂਕਿ ਅਸੀਂ ਖਾਲੀ ਨਹੀਂ ਕੀਤੀ ਸੀ, ਅਸੀਂ ਸੋਚਿਆ ਹਲਕਾ ਹੀ ਹੈ ਅਤੇ ਬਾਅਦ 'ਚ ਪਤਾ ਲੱਗਾ ਜਦੋਂ ਜੱਬ ਨੂੰ ਹੱਥ ਲੱਗ ਗਿਆ, ਖਿੱਚਦੇ ਤਰੁੰਦੇ ਰਹੇ ਇਹਨੂੰ, ਕਿਉਂਕਿ ਆਹ ਪਾਰਟ ਸ਼ੁਕਰ ਕਿ ਆਹ ਪਾਰਟ ਅਲੱਗ ਹੋ ਗਿਆ, ਉੱਪਰ ਵਾਲਾ ਪਾਰਟ ਅਲੱਗ ਸੀ, ਆਹ ਥੱਲੇ ਵਾਲਾ ਸਿਸਟਮ ਅਲੱਗ ਸੀ। ਅਤੇ ਇਸ ਕਰਕੇ ਥੋੜ੍ਹਾ ਸਾਹ ਨਿਕਲਿਆ ਕਿਉਂਕਿ ਅਸੀਂ ਕੱਢ ਕੇ ਬਾਰੀਆਂ ਸਾਰੀਆਂ ਇੱਥੇ ਧਰ ਲਈਆਂ। ਬਾਹਰ ਕੱਢ ਕੇ ਚੰਗੀ ਤਰ੍ਹਾਂ ਤੁਹਾਨੂੰ ਸਫਾਈ ਕਰਕੇ ਉਸ ਤੋਂ ਬਾਅਦ ਧਰੀ। ਅਤੇ ਅੱਜ ਦਾ ਦਿਨ ਤਾਂ ਸਾਨੂੰ ਵੈਸੇ ਪਤਾ ਨਹੀਂ ਲੱਗਾ ਕਦੋਂ ਪੌਣੇ ਬਾਰਾਂ ਹੋਏ ਅਤੇ ਕਦੋਂ ਪੌਣੇ ਦੋ ਹੋ ਗਏ। ਤਿੰਨ ਘੰਟੇ, ਢਾਈ ਤਿੰਨ ਘੰਟਿਆਂ ਦਾ ਸਫ਼ਰ ਸਾਡਾ ਕਿੱਦਾਂ ਲੰਘ ਗਿਆ। ਉਹ ਸਾਡਾ ਟਾਈਮ ਫਿਰ ਬਾਹਰ ਨੇ ਖਾ ਲਿਆ ਸੀ। ਬਾਹਰ ਦੀ ਸਾਰੀ ਸੈਟਿੰਗ ਕੀਤੀ, ਜਿੱਥੇ ਗਲਾਸੀਆਂ ਹੇਠਾਂ ਉੱਤੇ ਲੱਗੀਆਂ ਸੀ, ਸਾਰੇ ਸ਼ੀਸ਼ੇ ਕਲੀਨ ਕੀਤੇ, ਮਿੱਟੀ ਘੱਟਾ ਬਹੁਤ ਜ਼ਿਆਦਾ ਜੰਮਿਆ ਸੀ। ਫਿਰ ਕੌਫੀ ਵਾਲੀ ਮਸ਼ੀਨ ਸਾਫ਼ ਕੀਤੀ, ਕੈਸ਼ੀਅਰ ਮਸ਼ੀਨ ਜਿਹੜੀ ਮੇਨ ਸਾਡੀ ਕਾਸਾ ਜਿਹਨੂੰ ਬੋਲਦੇ ਆ, ਉਹ ਸਾਫ਼ ਕੀਤਾ, ਕਲੀਨ ਕੀਤਾ। ਅਤੇ ਬਾਕੀ ਹਾਲੇ ਵੀ ਖਲਾਰਾ ਹੈਗਾ ਬਹੁਤ ਜ਼ਿਆਦਾ, ਅਤੇ ਇਹਦਾ ਨਿਬੜ ਗਿਆ। ਅਤੇ ਹੁਣ ਖਾਣ ਲੱਗੇ ਰੋਟੀ, ਅਤੇ ਅੱਗੇ ਦੇਖਦੇ ਹਾਂ ਕਿੱਦਾਂ ਸ਼ਾਮ 'ਤੇ ਕਿੱਦਾਂ ਕੀ ਰਹਿੰਦਾ। ਓਕੇ ਜੀ। ਜੀ ਸ਼ਾਮ ਦੇ ਵੱਜ ਗਏ ਦਸ ਅਤੇ ਸੁੰਨਸਾਨ ਪੂਰੀ ਪਈ ਹੈ ਬਾਹਰ ਵੀ ਅਤੇ ਅੰਦਰ ਵੀ, ਕਿਉਂਕਿ ਨਵੰਬਰ ਦਾ ਮਹੀਨਾ ਹੈ, ਕੰਮ ਬੜਾ ਘੱਟ ਹੋ ਜਾਂਦਾ ਇਹਨਾਂ ਦਿਨਾਂ 'ਚ। ਕੰਮ ਜਿਹੜਾ ਪੂਰਾ ਪੂਰਾ ਨਿਕਲਣਾ ਸੀ ਨਿਕਲ ਗਿਆ ਪਹਿਲੇ ਟਾਈਮ ਹੀ। ਉਸ ਤੋਂ ਬਾਅਦ ਨੌ ਸਾਢੇ ਨੌ ਵਜੇ ਤੋਂ ਬਾਅਦ ਫਰੀ ਜਿਹਾ ਹੋ ਗਿਆ, ਕੰਮ ਹੈ ਨਹੀਂ। ਵਿਹਲੇ ਵਿਹਲੇ ਖਲੋਤੇ ਟਾਈਮ ਪਾਸ ਨਹੀਂ ਹੁੰਦਾ। ਸਭ ਤੋਂ ਔਖੀ ਗੱਲ ਜਿਹੜਾ ਟਾਈਮ ਪਾਸ ਕਰਨਾ, ਅਤੇ ਵਿਹਲੇ ਖਲੋਤੇ ਹੁੰਦਾ ਨਹੀਂ ਅਤੇ ਕੰਮ ਹੈ ਨਹੀਂ, ਗਾਹਕ ਬਾਹਰ ਵੀ ਨਹੀਂ ਹੈਗਾ। ਇਹ ਨਹੀਂ ਕਿ ਦੂਜੇ ਕੋਈ Restaurant ਸਾਰੇ ਆ ਵੀ ਸਾਡੇ ਨਾਲ ਦੁਕਾਨ ਸ਼ੋਪ ਇਹ ਵੀ ਬੰਦ ਹੈ। ਬੈਕ ਸਾਈਡ ਸਾਡੇ ਕੈਫੇ ਹੈ ਇੱਥੇ, ਉਹ ਵੀ ਬੰਦ ਹੈ। ਸਭ ਬੰਦ ਹੈ। ਟਾਵੇਂ ਟਾਵੇਂ ਗਾਹਕ ਹੈਗੇ ਆ ਜਿਹੜੇ ਆਪਣੇ ਘਰਾਂ 'ਚੋਂ ਨਿਕਲ ਗਏ ਜਾਂ ਘਰਾਂ ਨੂੰ ਜਾ ਰਹੇ ਆ ਜਾਂ ਕਿਤੋਂ ਆ ਰਹੇ ਆ। ਬਾਕੀ ਸੜਕ ਸਾਰੀ ਸੁੰਨੀ ਹੈ, ਕਿਤੇ ਕੋਈ ਗਾਹਕ ਨਹੀਂ, ਕੋਈ ਕੁਛ ਨਹੀਂ। ਨਵੰਬਰ ਦੇ ਨਾਲ ਹੀ ਇੱਕ ਵਾਰੀ ਰੁਕ ਜਿਹੇ ਜਾਂਦੇ ਆ ਖਰਚਾ ਕਰਨਾ, ਕਿਉਂਕਿ ਇਹਨਾਂ ਦਸੰਬਰ 'ਚ ਕ੍ਰਿਸਮਸ ਦਾ ਖਰਚਾ ਕਰਨਾ ਹੁੰਦਾ, ਇਸ ਕਰਕੇ ਪੈਸਾ ਥੋੜ੍ਹਾ ਬਹੁਤ ਸੇਵ ਕਰ ਲੈਂਦੇ ਆ। ਅਤੇ ਅੱਜ ਦਾ ਦਿਨ ਨਿਕਲ ਗਿਆ ਜਿੱਦਾਂ ਨਿਕਲਣਾ ਸੀ। ਸਫਾਈਆਂ ਕੀਤੀਆਂ, ਬਾਹਰ ਦੀ ਸਫਾਈ ਕੀਤੀ, ਇਸ ਪਾਸੇ ਸਾਰੀ ਬਾਰੀ ਦੀ ਸਫਾਈ ਕੀਤੀ। Restaurant ਦੀ ਵੈਸੇ ਨੋਰਮਲ ਕਲੀਨਿੰਗ ਚੱਲਦੀ ਰਹਿੰਦੀ ਹੈ, ਬਾਹਰ ਦੀ ਸੈਟਿੰਗ ਸ਼ੂਟਿੰਗ ਕਰਦੇ ਹਾਂ। ਅੱਜ ਦਾ ਦਿਨ ਠੀਕ ਹੈ ਨਿਕਲ। ਹੁਣ ਕੱਲ੍ਹ ਦਾ ਦਿਨ ਦੇਖਦੇ ਹਾਂ ਕੱਲ੍ਹ ਨੂੰ ਕੀ ਰਹਿੰਦਾ, ਕਿਵੇਂ ਰਹਿੰਦਾ, ਕਿਉਂਕਿ ਕੱਲ੍ਹ ਤੋਂ ਵੀਕਐਂਡ ਸ਼ੁਰੂ, ਕੱਲ੍ਹ ਨੂੰ ਫਰਾਈਡੇ ਹੈ, ਸ਼ੁੱਕਰ ਸ਼ਨੀ ਐਤ ਤਿੰਨ ਦਿਨ ਦਾ ਵੀਕਐਂਡ ਹੁੰਦਾ। ਅਤੇ ਕੱਲ੍ਹ ਨੂੰ ਬਾਕੀ ਪਤਾ ਲੱਗਦਾ ਕੱਲ੍ਹ ਦਾ ਕੰਮ ਕਿੱਦਾਂ ਰਹਿੰਦਾ। ਅਤੇ ਬਾਕੀ ਦੇਖਦੇ ਰਹੋ ਵੀਡੀਓ ਨੂੰ ਅਤੇ ਇੱਦਾਂ ਹੀ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਆਪਾਂ ਹੋਰ ਵੀਡੀਓ ਲੈ ਕੇ ਆਵਾਂਗੇ। ਕੱਲ੍ਹ ਨੂੰ ਇੱਕ ਵੀਡੀਓ ਬਣਾਵਾਂਗੇ ਤੁਹਾਡੇ ਵਾਸਤੇ, ਵੇਟਰੀ ਦਾ ਕੰਮ ਕਿੱਦਾਂ ਹੁੰਦਾ ਅਤੇ ਕਿਹੜੀ ਕਿਹੜੀ ਲੈਂਗੁਏਜ ਆਉਣੀ ਜ਼ਰੂਰੀ ਹੈ, ਕਿੱਦਾਂ ਕਿੱਦਾਂ ਕੀ ਕੁਛ ਹੈ। ਓਕੇ ਜੀ, ਜੁੜੇ ਰਹਿਣਾ ਆਪਣੇ ਇਸ YouTube channel ਦੇ ਨਾਲ ਅਤੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰ ਲੈਣਾ। ਅਤੇ ਆਪਣੀ ਹਰ ਇੱਕ ਵੀਡੀਓ ਰੀਅਲ ਹੁੰਦੀ ਹੈ, ਕੋਈ ਸਕ੍ਰਿਪਟਡ ਨਹੀਂ, ਕੋਈ ਕਿਸੇ ਦੀ ਫੇਕ ਕੁਛ ਨਹੀਂ। ਓਕੇ ਜੀ, ਬਾਏ ਬਾਏ, ਮਿਲਦੇ ਹਾਂ ਕਿਸੇ ਦੂਜੀ ਵੀਡੀਓ 'ਚ।